ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਕਿਲੀ ਕਿਲੀ ਨਿਹਾਲ ਸਿੰਘ ਵਾਲਾ ਵੀ ਇਹਨੂੰ ਕਿਹਾ ਜਾਂਦਾ ਹੈ ਤੇ ਜ਼ਿਲ੍ਹਾ ਬਠਿੰਡੇ ਦਾ ਪਿੰਡ ਆ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ-ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟਾਪ ਕਲਾਸ ਮੋਹਰਾ ਤੀਜਾ ਸੂਆ ਗੱਬਣਾ ਮੱਝ ਵਿਕਾਊਆ ਜਿਹਦੀ ਬੰਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਹੋ ਜਿਹੜੀ ਕਰ ਸਕੋ। ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਭਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਈ ਜੀ ਭਾਈ ਜੀ ਨਾਂ ਦੱਸਿਓ ਆਪਣਾ ਗਰਮੀਤ ਸਿੰਘ ਮੇਰਾ ਨਾਂ ਹੈ ਭਾਈ ਜੀ ਗਰਮੀਤ ਸਿੰਘ ਗਰਮੀਤ ਭਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ 94643 94643 52680 52680 ਹਾਂਜੀ ਇਹ ਮੱਝ ਫਿਰ ਆਪਣੇ ਘਰ ਦੀ ਹੈ ਜੀ ਭਾਈ ਘਰ ਦੀ ਹੈ ਜੀ ਤੀਜੇ ਸੂਏ ਸੁਣਾਏ ਨੇ ਤੀਜੇ ਸੂਏ ਸੁਣਾਏ ਹਾਂਜੀ ਤੇ ਕਿੰਨੇ ਕ ਦਿਨ ਲੈਂਦੀ ਆ ਬੇ ਜੀ ਇਹ ਇਹ ਬਸ ਮੰਨ ਕੇ ਚੱਲੋ ਵੀ ਤਿੰਨ ਚਾਰ ਤਿੰਨ ਚਾਰ ਦਿਨ ਹਾਂਜੀ ਠੀਕ ਹੈ ਜੀ ਤੇ ਦੁੱਧ ਕਿੰਨਾ ਕ ਪਾਇਆ ਨੇ ਪਹਿਲਾਂ ਵਾਲੇ ਸੂਏ ਚ ਪਿਛਲੇ ਸੂਏ ਨੇ 16 ਲੀਟਰ 16 ਲੀਟਰ ਹਾਂ ਤੇ ਕਿਹੜਾ ਸੀਮਨ ਲੱਗਿਆ ਜੀ ਇਹਦੇ ਸੀਮਨ ਇਹਦੇ ਲੱਗਿਆ ਨੀਲੀ ਰਾਵੀ ਕਿਹੜਾ ਜੀ ਕਿਹੜੇ ਕਿਹੜੇ ਬੋਲ ਦਾ ਬਚਾ ਜੀ ਉਹ ਲਾਹਰੀ ਬੋਲ ਦਾ ਜੀ ਲਾਹਰੀ ਬੋਲ ਆ ਬਈ ਮਿੱਤਰੋ ਲਾਹਰੀ ਬੋਲਦੇ ਬੱਚੇ ਤੋਂ ਗੱਬਣਾ ਆਪ ਇਹ ਭਾਵੇਂ ਮੋਹਰਾਜ ਪੈਂਦੀ ਆ ਤੇ ਬਾਈ ਹਰਾਨੋ ਸ਼ੌਂਕ ਸੀਗਾ ਨੀਲੀ ਰਾਵੀ ਦਾ ਗਾਂ ਬਲੱਡ ਲਾਈਨ ਤਿਆਰ ਕਰਨ ਦਾ ਤੇ ਕਿਸੇ ਕਾਰਨਾਂ ਇਹਨਾਂ ਨੇ ਇਹ ਵੇਚਣੀ ਆ ਹੁਣ ਲਓ ਵੀ ਸੱਜਣੋ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾ ਦੀ ਜੱਜਮੈਂਟ ਕਰਾਵਾਂਗੇ ਬਹੁਤ ਸਾਫ਼ ਸੁਥਰਾ ਥਣ ਲੱਗਿਆ ਵਿਰਲਾ ਤੇ ਮੁੱਠੀ ਦੀ ਚੁਆਈ ਵਾਲਾ ਇਧਰ ਮਿਲਕ ਵੇ ਇਹਨਾਂ ਨੇ ਵੀ ਨਜ਼ਰ ਮਾਰ ਲਓ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਹਵਾਨਾ ਬਿਲਕੁਲ ਸਾਫ਼ ਆ ਜੀ ਦੇਖ ਸਕਦੇ ਹੋ ਤੁਸੀਂ ਅਜੇ 5-4 ਦਿਨ ਇਹਨੇ ਲੈਣੇ ਆ ਤੇ ਮੌਕੇ ਤੇ ਨੇ ਦੁੱਧ ਲਾਉਣਾ ਬਸ ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਹਾਜਾ ਥਣਾਂ ਦਾ ਦੇਖ ਸਕਦੇ ਹਾਂ ਬਿਲਕੁਲ ਸੇਮ ਸਹਾਜਾ ਦੋਨਾਂ ਪਾਸੇ ਤੋਂ ਚਾਰੇ ਥਣ ਇੱਕੋ ਜਿਹੇ ਹੈ ਤਕਰੀਬਨ ਕੱਦ-ਕਾਠ ਬਹੁਤ ਜ਼ਿਆਦਾ ਦੋਸਤੋ ਤੇ ਇੱਕ ਸਿੰਗ ਦਾ ਨਾ ਥੋੜਾ ਜਿਹਾ ਪੋਪਲਾ ਲਾਥਾ ਵੇਅਰਲੇ ਪਾਸੇ ਵਾਹੇ ਜਿਆਦਾ ਪਤਾ ਤਾਂ ਨਹੀਂ ਲੱਗਦਾਗਾ ਕੱਦ-ਕਾਠ ਵਾਲੀ ਮਾਝਾ ਭਾਰੀ ਤੇ ਰਾਜੀਪਲੀਆ ਪਿੰਡੇ ਦੇ ਉੱਤੇ ਨਾਲਾਂ ਉਵੇਂ ਚਮਕਦੀਆਂ ਦਿਸਦੀਆਂ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦਾਂਗੇ ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੇ ਹਵਾਨੇ ਦੀ ਆ ਜਾਣੀ ਹੈ ਵੈਸੇ ਸਾਫ਼ ਸੁਥਰਾ ਹੈ ਚੌੜਾ ਬੈਠ ਪੜਾਈ ਤੇ ਵੇਲ ਚੰਗੀ ਹੈ ਸੱਜਣੋ ਤੋੜ ਕੇ ਤੁਹਾਨੂੰ ਬਾਹਰ ਵਿਖਾ ਦਨੇ ਗਲੀ ਦੇ ਵਿੱਚ ਹੌਲੀ ਆ ਕੇ ਤੁਸੀਂ ਦੇਖੋਗੇ ਦੋਸਤੋ ਤੁਹਾਡੇ ਮੱਝ ਪਸੰਦ ਆਊਗੀ ਚੰਗੇ ਦੁੱਧ ਵਾਲੀ ਆ ਮੋੜ ਲਓ ਥੌਲੀ ਬਾਈ ਨਾ ਮੈਟਰ ਚੰਗੀ ਤਰ੍ਹਾਂ ਤੁਹਾਨੂੰ ਸਾਰੀ ਜੱਜਮੈਂਟ ਐਰੀ ਲੈਤੀ ਆ ਹੁਆ ਨਾ ਬਿਲਕੁਲ ਪਧਰਾ ਦੋਸਤੋ ਆਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ ਮੁੱਲ ਬਾਈ ਜੀ ਫੋਨ ਤੇ ਕਰਦੇ ਆਂ ਠੀਕ ਆ ਜੀ ਬਾਈ ਜੀ ਹਾਂ ਲਓ ਵੀ ਸਜਣੋ ਕੋਈ ਜਿਆਦੇ ਮੁੱਲ ਨਹੀਂ ਹੋਣਾਗਾ ਜਾਇਜ਼ ਮੁੱਲ ਹੋਊਗਾ ਫੋਨ ਤੇ ਮੁੱਲ ਕਰ ਦੇਣਗੇ ਬਾਈ ਜੀ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਸਾਰੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ ਚੰਗੇ ਦੁੱਧ ਰਕਾਟ ਵਾਲੀ ਆ ਚੰਗੀ ਕੱਦ ਕਾਠ ਚੰਗਾ ਤੇ ਲੋਰੀ ਬੋਲਦਾ ਜਿਹੜਾ ਬੱਚਾ ਹੈ ਉਹ ਤੋਂ ਇਹ ਗੱਬਣਾ ਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਜੀ ਹਰਣਾ ਸੌਦਾ ਕਰ ਸਕਦੇ ਆ ਤੇ ਘਰੇ ਆ ਕੇ ਤੁਸੀਂ ਚੰਗੀ ਤਰ੍ਹਾਂ ਚੈੱਕ ਪਾਸ ਕਰਕੇ ਵੀ ਸੌਦਾ ਕਰ ਸਕਦੇ ਆ ਦੋਸਤੋ ਜਿੰਨੀ ਇੱਕ ਗੱਲ ਹੈਗੀ ਓਨੀ ਇੱਕ ਵਿਖਾਈ ਆ ਤੇ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਜੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਹੇਠਲੇ ਨੰਬਰ ਤੇ ਸੰਪਰਕਾ ਇਸ ਨੰਬਰ ਤੇ ਵੀ ਸਾਡੇ ਨਾਲ ਸੰਪਰਕ ਕਰ ਲਿਓ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰ ਦੇ ਦੋਸਤੋ ਤੇ ਜਲਦੀ ਮਿਲਦੇ ਆ ਅਜੇ ਹੀ ਨਵੀਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ